ਇਹ ਨੌ ਗੱਲਾਂ ਲੜ ਬੰਨ ਲਓ, ਸਨਮਾਨ ਤੇ ਪੈਸਾ ਘਰ ਬੈਠੇ ਆਵੇਗਾ। ਦੋਸਤੋ, ਕਿਸੇ ਜੰਗਲ ਵਿੱਚ ਇੱਕ ਕਾਂ ਰਹਿੰਦਾ ਸੀ। ਕਾਂ ਬੜਾ ਹੀ ਸਧਾਰਨ ਸੀ। ਨਾ ਮੋਰ ਦੀ ਤਰ੍ਹਾਂ ਰੰਗ ਬਿਰੰਗੇ ਉਸਦੇ ਖੰਭ ਸਨ, ਨਾ ਬੁਲਬੁਲ ਜਿਹੀ ਮਿੱਠੀ ਆਵਾਜ਼ ਤੇ ਨਾ ਹੀ ਤੋਤੇ ਜਿਹੀ ਚਹਿਕ ਸੀ। ਉਸਦੀ ਕਾਂ-ਕਾਂ ਅਕਸਰ ਸਭ ਨੂੰ ਸਧਾਰਨ ਜਿਹੀ ਲੱਗਦੀ ਸੀ, ਪਰ ਕਾਂ ਦਾ ਮਨ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਜਦੋਂ ਉਹ ਉੱਡ ਕੇ ਕਿਤੇ ਪਹੁੰਚੇ ਤਾਂ ਸਭ ਉਸਨੂੰ ਕਹਿਣ, "ਅਰੇ ਦੇਖੋ ਦੇਖੋ, ਕਾਂ ਆ ਗਿਆ।" ਪਰ ਅਫਸੋਸ, ਅਜਿਹਾ ਕਦੇ ਨਾ ਹੋਇਆ। ਇੱਕ ਦਿਨ ਦੀ ਗੱਲ ਹੈ, ਸਵੇਰ ਦਾ ਸਮਾਂ ਸੀ। ਸੂਰਜ ਹੌਲੀ-ਹੌਲੀ ਅਸਮਾਨ ਤੇ ਚੜ੍ਹ ਰਿਹਾ ਸੀ ਅਤੇ ਜੰਗਲ ਦੇ ਸਾਰੇ ਜੀਵ ਆਪਣੇ-ਆਪਣੇ ਕੰਮਾਂ ਵਿੱਚ ਲੱਗੇ ਹੋਏ ਸਨ। ਕੋਈ ਘਾਹ ਚਾਰ ਰਿਹਾ ਸੀ, ਕੋਈ ਪਾਣੀ ਪੀਣ ਗਿਆ ਸੀ, ਕੋਈ ਗਾਣਾ ਗਾ ਰਿਹਾ ਸੀ ਤਾਂ ਕੋਈ ਆਪਣੇ ਬੱਚਿਆਂ ਨੂੰ ਖਿਲਾ ਰਿਹਾ ਸੀ। ਇਸੇ ਸਮੇਂ ਇੱਕ ਵੱਡੇ ਪਿੱਪਲ ਦੇ ਦਰੱਖਤ ਦੀ ਉੱਚੀ ਟਾਹਣੀ ਤੇ ਇੱਕ ਕਾਂ ਇਕੱਲਾ ਬੈਠਾ ਸੀ। ਉਸ ਦੀ ਚੁੰਝ ਹੇਠਾਂ ਵੱਲ ਝੁਕੀ ਹੋਈ ਸੀ, ਅੱਖਾਂ ਵਿੱਚ ਅਜੀਬ ਜਿਹੀ ਉਦਾਸੀ ਝਲਕ ਰਹੀ ਸੀ। ਉਹ ਸੋਚ ਰਿਹਾ ਸੀ, ਕਿਉਂ ਮੇਰੀ ਕਾਂ-ਕਾਂ ਨੂੰ ਕੋਈ ਮਹੱਤਵ ਨਹੀਂ ਦਿੰਦਾ? ਕਿਉਂ ਜਦੋਂ ਮੈਂ ਕਿਤੇ ਜਾਂਦਾ ਹਾਂ ਤਾਂ ਸਭ ਅਣਦੇਖਿਆ ਕਰ ਦਿੰਦੇ ਹਨ? ਕੀ ਮੇਰੀ ਕੋਈ ਪਹਿਚਾਣ ਨਹੀਂ ਬਣ ਸਕਦੀ? ਮੈਂ ਤਾਂ ਬਸ ਭੀੜ ਵਿੱਚ ਗੁੰਮ ਜਿਹਾ ਹੋ ਜਾਂਦਾ ਹਾਂ। ਅਖੀਰ ਮੈਂ ਕਦੋਂ ਖਾਸ ਬਣਾਂਗਾ? ਲੋਕ ਮੈਨੂੰ ਤਵੱਜੋ ਕਦੋਂ ਦੇਣਗੇ? ਕਦੋਂ ਮੇਰੀ ਕਦਰ ਕਰਨਗੇ? ਇੰਨਾ ਸੋਚਦੇ-ਸੋਚਦੇ ਉਸਦੇ ਦਿਲ ਦਾ ਬੋਝ ਹੋਰ ਵਧਦਾ ਜਾ ਰਿਹਾ ਸੀ। ਉਹ ਨਿਰਾਸ਼ ਹੋ ਕੇ ਅਸਮਾਨ ਵੱਲ ਦੇਖਦਾ ਅਤੇ ਫਿਰ ਆਪਣੇ ਪੰਖ ਸਮੇਟ ਕੇ ਚੁੱਪਚਾਪ ਬੈਠ ਜਾਂਦਾ। ਤਦ ਹੀ ਉੱਥੋਂ ਇੱਕ ਲੋਮੜੀ ਲੰਘ ਰਹੀ ਸੀ। ਲੋਮੜੀ ਆਪਣੀ ਚਤੁਰਾਈ ਅਤੇ ਤੇਜ਼ ਦਿਮਾਗ ਲਈ ਪੂਰੇ ਜੰਗਲ ਵਿੱਚ ਜਾਣੀ ਜਾਂਦੀ ਸੀ। ਉਸਨੇ ਦੇਖਿਆ ਕਿ ਕਾਂ ਕੁਝ ਜ਼ਿਆਦਾ ਹੀ ਗੁੰਮਸੁੰਮ ਹੈ। ਆਮ ਤੌਰ ਤੇ ਇਹ ਕਾਂ ਇੰਨੀ ਜ਼ੋਰ ਨਾਲ ਕਾਂ-ਕਾਂ ਕਰਦਾ ਸੀ ਕਿ ਦੂਰ ਬੈਠੇ ਜਾਨਵਰ ਵੀ ਸੁਣ ਲੈਂਦੇ ਸਨ, ਪਰ ਅੱਜ ਤਾਂ ਉਹ ਬਿਲਕੁਲ ਸ਼ਾਂਤ ਬੈਠਾ ਸੀ। ਲੋਮੜੀ ਨੇ ਸੋਚਿਆ, ਇਹ ਤਾਂ ਬੜੀ ਹੀ ਅਜੀਬ ਗੱਲ ਹੈ। ਇਹ ਕਾਂ ਜੋ ਹਰ ਵਕਤ ਸ਼ੋਰ ਮਚਾਉਂਦਾ ਹੈ, ਅੱਜ ਅਚਾਨਕ ਤੋਂ ਚੁੱਪ ਕਿਉਂ ਹੈ? ਉਹ ਕਾਂ ਦੇ ਕੋਲ ਜਾਂਦੀ ਹੈ ਅਤੇ ਹੱਸਦੇ ਹੋਏ ਕਹਿੰਦੀ ਹੈ, "ਮਿੱਤਰ ਕਾਂ, ਅੱਜ ਇਹ ਤੇਰੇ ਮੁਖ ਤੇ ਖਾਮੋਸ਼ੀ ਕਿਹੋ ਜਿਹੀ ਹੈ? ਤੇਰੀ ਕਾਂ-ਕਾਂ ਤਾਂ ਪੂਰੇ ਜੰਗਲ ਨੂੰ ਹਿਲਾ ਦਿੰਦੀ ਹੈ, ਫਿਰ ਵੀ ਅੱਜ ਕੁਝ ਸੁਣਾਈ ਨਹੀਂ ਦੇ ਰਿਹਾ। ਕੀ ਹੋਇਆ? ਤੂੰ ਇੰਨਾ ਉਦਾਸ ਕਿਵੇਂ ਬੈਠਾ ਹੈ?" ਕਾਂ ਨੇ ਲੰਬਾ ਸਾਹ ਭਰਿਆ ਅਤੇ ਹੌਲੀ ਜਿਹੇ ਕਿਹਾ, "ਭੈਣ ਲੋਮੜੀ, ਇਹੀ ਤਾਂ ਮੇਰੀ ਸਮੱਸਿਆ ਹੈ। ਮੈਂ ਚਾਹੁੰਦਾ ਹਾਂ ਕਿ ਜਦੋਂ ਵੀ ਮੈਂ ਕਿਤੇ ਜਾਵਾਂ, ਸਭ ਮੈਨੂੰ ਦੇਖ ਕੇ ਕਹਿਣ, 'ਦੇਖੋ ਦੇਖੋ, ਕਾਂ ਆਇਆ ਹੈ।' ਲੇਕਿਨ ਅਜਿਹਾ ਕਦੇ ਹੁੰਦਾ ਹੀ ਨਹੀਂ। ਮੇਰੀ ਕਾਂ-ਕਾਂ ਸਭ ਨੂੰ ਸਿਰਫ਼ ਸ਼ੋਰ ਲੱਗਦੀ ਹੈ।
ਕੋਈ ਮੇਰੀ ਤਰਫ ਧਿਆਨ ਨਹੀਂ ਦਿੰਦਾ। ਮੈਂ ਭੀੜ ਵਿੱਚ ਗੁੰਮ ਹੋ ਜਾਂਦਾ ਹਾਂ। ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਸਭ ਦੇ ਦਿਲ ਵਿੱਚ ਜਗ੍ਹਾ ਕਿਵੇਂ ਬਣਾਵਾਂ। ਕਾਂ ਦੀ ਗੱਲ ਸੁਣ ਕੇ ਲੋਮੜੀ ਹਲਕੀ ਜਿਹੀ ਮੁਸਕਰਾਈ। ਉਸਨੇ ਆਪਣੀ ਪੂੰਛ ਨੂੰ ਹੌਲੀ ਜਿਹੇ ਹਿਲਾਇਆ ਤੇ ਬੋਲੀ, "ਮਿੱਤਰ ਕਾਂ, ਤੇਰੀ ਇਹ ਪਰੇਸ਼ਾਨੀ ਇਕੱਲੇ ਤੇਰੀ ਨਹੀਂ ਹੈ। ਇਸ ਜੰਗਲ ਵਿੱਚ ਬਹੁਤ ਸਾਰੇ ਜੀਵ ਅਜਿਹਾ ਹੀ ਸੋਚਦੇ ਹਨ। ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਮਾਨ ਸਨਮਾਨ ਵਧੇ, ਸਭ ਉਸ ਦੀ ਤਰਫ ਦੇਖਣ ਅਤੇ ਉਸ ਦਾ ਨਾਮ ਲੈਣ। ਲੇਕਿਨ ਇਹ ਆਸਾਨੀ ਨਾਲ ਨਹੀਂ ਹੁੰਦਾ। ਇਸ ਦੇ ਲਈ ਕੁਝ ਆਦਤਾਂ ਅਤੇ ਕੁਝ ਤਰੀਕੇ ਅਪਣਾਉਣੇ ਪੈਂਦੇ ਹਨ। ਅਗਰ ਤੂੰ ਇਹਨਾਂ ਨੂੰ ਸਿੱਖ ਜਾਵੇਂ ਤਾਂ ਹਰ ਜਗ੍ਹਾ ਲੋਕ ਤੈਨੂੰ ਪਹਿਚਾਨਣਗੇ ਅਤੇ ਤੈਨੂੰ ਮਾਨ ਸਨਮਾਨ ਦੇਣਗੇ।" ਦੋਸਤੋ, ਕਾਂ ਉਸ ਦੀ ਗੱਲ ਧਿਆਨ ਨਾਲ ਸੁਣ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਵੀ ਹੁਣ ਥੋੜ੍ਹੀ ਜਿਹੀ ਚਮਕ ਆ ਰਹੀ ਸੀ। ਲੋਮੜੀ ਅੱਗੇ ਕਹਿੰਦੀ ਹੈ, "ਦੇਖ ਦੋਸਤ, ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਰਹਿੰਦੇ ਹਨ। ਪਹਿਲੇ ਉਹ ਜੋ ਆਉਂਦੇ ਹੀ ਕਹਿੰਦੇ ਹਨ, ਦੇਖੋ ਮੈਂ ਆ ਗਿਆ ਹਾਂ, ਅਤੇ ਦੂਸਰੇ ਉਹ ਜਿਨ੍ਹਾਂ ਦੇ ਆਉਂਦੇ ਹੀ ਲੋਕ ਖੁਦ ਕਹਿੰਦੇ ਹਨ, ਦੇਖੋ ਉਹ ਆ ਗਿਆ। ਹੁਣ ਇਹ ਤੈਨੂੰ ਤੈਅ ਕਰਨਾ ਹੈ ਕਿ ਤੂੰ ਕਿਹੜਾ ਬਣਨਾ ਚਾਹੁੰਦਾ ਹੈ।" ਕਾਂ ਨੇ ਹੌਲੀ ਜਿਹੇ ਸਿਰ ਹਿਲਾਇਆ ਤੇ ਬੋਲਿਆ, "ਭੈਣ ਲੋਮੜੀ, ਮੈਨੂੰ ਤਾਂ ਉਹੀ ਬਣਨਾ ਹੈ ਜਿਸ ਨੂੰ ਦੇਖ ਕੇ ਲੋਕ ਖੁਦ ਕਹਿਣ, ਦੇਖੋ ਕਾਂ ਆ ਗਿਆ।" ਲੋਮੜੀ ਨੇ ਸਮਝਾਉਂਦੇ ਹੋਏ ਕਿਹਾ, "ਇਹ ਕੋਈ ਔਖੀ ਗੱਲ ਨਹੀਂ ਹੈ। ਜਿਵੇਂ ਕਿਸਾਨ ਬੀਜ ਬੀਜਦਾ ਹੈ ਅਤੇ ਸਮਾਂ ਦੇ ਕੇ ਫਸਲ ਉਗਦੀ ਹੈ, ਉਵੇਂ ਹੀ ਤੈਨੂੰ ਵੀ ਚੰਗੇ ਗੁਣ ਬੀਜਣੇ ਹੋਣਗੇ। ਹੌਲੀ-ਹੌਲੀ ਇਹ ਗੁਣ ਤੈਨੂੰ ਸਭ ਦੇ ਦਿਲ ਵਿੱਚ ਜਗ੍ਹਾ ਦਿਵਾਉਣਗੇ।" ਉਸਨੇ ਕਾਂ ਨੂੰ ਨੀਤੀ ਸ਼ਾਸਤਰ ਦੀਆਂ ਗੱਲਾਂ ਸਮਝਾਉਂਦੇ ਹੋਏ ਕਿਹਾ, "ਵਿਅਕਤੀਤਵ ਕੇਵਲ ਆਵਾਜ਼ ਜਾਂ ਰੂਪ ਨਾਲ ਨਹੀਂ ਬਣਦਾ। ਵਿਅਕਤੀਤਵ ਉਹਨਾਂ ਆਦਤਾਂ ਨਾਲ ਬਣਦਾ ਹੈ ਜਿਨ੍ਹਾਂ ਨੂੰ ਲੋਕ ਮਹਿਸੂਸ ਕਰਦੇ ਹਨ। ਜਿਵੇਂ ਮਿੱਠੀ ਬੋਲੀ ਨਾਲ ਕਠੋਰ ਦਿਲ ਵੀ ਪਿਘਲ ਜਾਂਦੇ ਹਨ, ਨਿਮਰਤਾ ਨਾਲ ਵੱਡੇ ਤੋਂ ਵੱਡਾ ਵੀ ਝੁਕ ਜਾਂਦਾ ਹੈ ਅਤੇ ਵਿਸ਼ਵਾਸ ਨਾਲ ਹਰ ਰਿਸ਼ਤੇ ਵਿੱਚ ਮਜ਼ਬੂਤੀ ਆ ਜਾਂਦੀ ਹੈ।" ਕਾਂ ਧਿਆਨ ਨਾਲ ਸੁਣ ਰਿਹਾ ਸੀ। ਉਸਨੇ ਪੁੱਛਿਆ, "ਤਾਂ ਭੈਣ, ਉਹ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਨੂੰ ਮੈਨੂੰ ਅਪਣਾਉਣਾ ਚਾਹੀਦਾ ਹੈ?" ਲੋਮੜੀ ਕਹਿੰਦੀ ਹੈ, "ਕੁਝ ਖਾਸ ਗੱਲਾਂ ਹਨ ਜਿਨ੍ਹਾਂ ਨੂੰ ਜੇਕਰ ਤੂੰ ਅਪਣਾ ਲਵੇਂ ਤਾਂ ਤੂੰ ਭੀੜ ਵਿੱਚ ਕਦੇ ਗੁਆਚੇਂਗਾ ਨਹੀਂ। ਲੋਕ ਤੈਨੂੰ ਪਹਿਚਾਨਣਗੇ, ਤੈਨੂੰ ਮਾਨ ਸਨਮਾਨ ਦੇਣਗੇ ਅਤੇ ਤੇਰੀ ਕਾਂ-ਕਾਂ ਨੂੰ ਵੀ ਮਹੱਤਵ ਦੇਣਗੇ। ਯਾਦ ਰੱਖ, ਜੋ ਜੀਵ ਆਪਣੇ ਸੁਭਾਅ ਨਾਲ ਦੂਸਰਿਆਂ ਦਾ ਦਿਲ ਜਿੱਤ ਲੈਂਦਾ ਹੈ, ਉਹੀ ਅਸਲੀ ਵਿਜੇਤਾ ਹੁੰਦਾ ਹੈ। ਤਾਕਤ ਅਤੇ ਸੁੰਦਰਤਾ ਕਸ਼ਣਿਕ ਹੁੰਦੀ ਹੈ, ਪਰ ਸੁਭਾਅ ਅਤੇ ਵਿਵਹਾਰ ਹਮੇਸ਼ਾ ਅਮਰ ਰਹਿੰਦੇ ਹਨ।"
ਉਸਨੇ ਇੱਕ ਉਦਾਹਰਣ ਨਾਲ ਸਮਝਾਇਆ, "ਸੋਚ, ਜਦੋਂ ਮੋਰ ਨੱਚਦਾ ਹੈ ਤਾਂ ਸਭ ਉਸ ਵੱਲ ਆਕਰਸ਼ਿਤ ਹੋ ਜਾਂਦੇ ਹਨ, ਕਿਉਂਕਿ ਉਹ ਆਪਣੀ ਖੂਬਸੂਰਤੀ ਨਾਲ ਖੁਸ਼ੀ ਵੰਡਦਾ ਹੈ। ਉਸੇ ਤਰ੍ਹਾਂ ਹਾਥੀ ਆਪਣੀ ਗੰਭੀਰਤਾ ਨਾਲ ਸਭ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਕੀੜੀ ਛੋਟੀ ਹੋ ਕੇ ਵੀ ਸਭ ਨੂੰ ਮਿਹਨਤ ਅਤੇ ਏਕਤਾ ਦਾ ਪਾਠ ਪੜ੍ਹਾਉਂਦੀ ਹੈ। ਤਾਂ ਤੂੰ ਕਿਉਂ ਨਹੀਂ ਆਪਣੇ ਅੰਦਰ ਅਜਿਹੇ ਗੁਣ ਪੈਦਾ ਕਰ ਸਕਦਾ?" ਕਾਂ ਦੀਆਂ ਅੱਖਾਂ ਚਮਕਣ ਲੱਗੀਆਂ। ਉਸਨੇ ਕਿਹਾ, "ਹਾਂ ਭੈਣ, ਹੁਣ ਮੈਨੂੰ ਸਮਝ ਵਿੱਚ ਆ ਗਿਆ ਹੈ। ਅਸਲੀ ਪਹਿਚਾਣ ਬਾਹਰੋਂ ਨਹੀਂ, ਬਲਕਿ ਅੰਦਰੋਂ ਬਣਦੀ ਹੈ। ਜੇਕਰ ਮੈਂ ਆਪਣੇ ਸੁਭਾਅ ਅਤੇ ਆਦਤ ਨੂੰ ਬਦਲ ਲਵਾਂ, ਤਾਂ ਲੋਕ ਖੁਦ ਮੈਨੂੰ ਮਾਣ ਦੇਣਗੇ।" ਲੋਮੜੀ ਮੁਸਕਰਾਈ ਅਤੇ ਬੋਲੀ, "ਸਹੀ ਕਿਹਾ ਦੋਸਤ। ਇਹ ਸੰਸਾਰ ਉਸੇ ਨੂੰ ਯਾਦ ਕਰਦਾ ਹੈ ਜੋ ਸਭ ਦੇ ਦਿਲ ਵਿੱਚ ਛਾਪ ਛੱਡ ਜਾਂਦਾ ਹੈ। ਜੋ ਕੇਵਲ ਦਿਖਾਵੇ ਵਿੱਚ ਜਿਉਂਦੇ ਹਨ, ਉਹਨਾਂ ਨੂੰ ਲੋਕ ਜਲਦ ਭੁੱਲ ਜਾਂਦੇ ਹਨ, ਪਰ ਜੋ ਦਿਲ ਜਿੱਤ ਲੈਂਦੇ ਹਨ, ਉਹਨਾਂ ਦੀ ਪਹਿਚਾਣ ਅਮਰ ਹੋ ਜਾਂਦੀ ਹੈ।" ਲੋਮੜੀ ਨੇ ਕਾਂ ਨੂੰ ਕਿਹਾ, "ਦੋਸਤ, ਜੇਕਰ ਤੂੰ ਸੱਚ ਵਿੱਚ ਜੰਗਲ ਵਿੱਚ ਆਪਣੀ ਪਹਿਚਾਣ ਬਣਾਉਣਾ ਚਾਹੁੰਦਾ ਹੈ, ਤਾਂ ਤੈਨੂੰ ਕੁਝ ਖਾਸ ਗੱਲਾਂ ਅਪਣਾਉਣੀਆਂ ਹੋਣਗੀਆਂ। ਇਹ ਗੱਲਾਂ ਛੋਟੀਆਂ ਲੱਗਣਗੀਆਂ, ਲੇਕਿਨ ਇਹੀ ਤੈਨੂੰ ਸਧਾਰਨ ਤੋਂ ਅਸਧਾਰਨ ਬਣਾਉਣਗੀਆਂ। ਧਿਆਨ ਨਾਲ ਸੁਣ, ਮੈਂ ਤੈਨੂੰ ਨੌ ਲੱਛਣ ਦੱਸਦੀ ਹਾਂ ਜੋ ਤੈਨੂੰ ਇੱਕ ਵਿਸ਼ੇਸ਼ ਪਹਿਚਾਣ ਦਿਵਾਉਣਗੇ। ਜੇਕਰ ਇਹ ਨੌ ਗੱਲਾਂ ਤੇਰੇ ਅੰਦਰ ਆ ਗਈਆਂ, ਤਾਂ ਲੋਕ ਤੈਨੂੰ ਮਾਣ ਸਨਮਾਨ ਦੇਣ ਲੱਗਣਗੇ, ਲੋਕ ਤੇਰੀ ਇੱਜ਼ਤ ਕਰਨ ਲੱਗਣਗੇ। ਨੌ ਲੱਛਣ ਜੋ ਤੁਹਾਨੂੰ ਖਾਸ ਬਣਾਉਣਗੇ। ਨੰਬਰ ਇੱਕ, ਮੁਸਕਾਨ। ਹਰ ਸਮੇਂ ਕਠੋਰ ਨਾ ਰਹਿ, ਚਿਹਰੇ ਤੇ ਹਲਕੀ ਜਿਹੀ ਮੁਸਕਾਨ ਤੈਨੂੰ ਸਭ ਦੇ ਕਰੀਬ ਲਿਆ ਸਕਦੀ ਹੈ। ਜਦੋਂ ਤੂੰ ਕਿਸੇ ਨੂੰ ਮਿਲੇ ਤਾਂ ਖੁਸ਼ੀ ਦਿਖਾ, ਤਾਂ ਸਾਹਮਣੇ ਵਾਲਾ ਵੀ ਸਹਿਜ ਹੋ ਜਾਂਦਾ ਹੈ। ਯਾਦ ਰੱਖ, ਇੱਕ ਸੱਚੀ ਮੁਸਕਾਨ ਸਭ ਤੋਂ ਵੱਡੀ ਦੌਲਤ ਹੈ। ਨੰਬਰ ਦੋ, ਅੱਖਾਂ ਦਾ ਕਰਿਸ਼ਮਾ। ਜਦੋਂ ਵੀ ਕਿਸੇ ਨਾਲ ਗੱਲ ਕਰੇ ਤਾਂ ਉਸ ਦੀਆਂ ਅੱਖਾਂ ਵਿੱਚ ਦੇਖ ਕੇ ਗੱਲ ਕਰ। ਇਸ ਨਾਲ ਸਾਹਮਣੇ ਵਾਲੇ ਨੂੰ ਲੱਗੇਗਾ ਕਿ ਤੂੰ ਉਸ ਦੀ ਗੱਲ ਵਿੱਚ ਸੱਚਮੁੱਚ ਦਿਲਚਸਪੀ ਲੈ ਰਿਹਾ ਹੈ। ਅੱਖਾਂ ਮਨ ਦਾ ਸ਼ੀਸ਼ਾ ਹੁੰਦੀਆਂ ਹਨ ਅਤੇ ਸੱਚੀਆਂ ਨਜ਼ਰਾਂ ਜਲਦੀ ਵਿਸ਼ਵਾਸ ਜਿੱਤ ਲੈਂਦੀਆਂ ਹਨ। ਨੰਬਰ ਤਿੰਨ, ਚਾਲ ਢਾਲ। ਜਦੋਂ ਤੂੰ ਉੱਡੇ ਜਾਂ ਬੈਠੇ ਤਾਂ ਆਤਮ ਵਿਸ਼ਵਾਸ ਦੇ ਨਾਲ ਰਹਿ। ਇਸ ਤਰ੍ਹਾਂ ਬੈਠ ਜਿਵੇਂ ਪੂਰਾ ਆਕਾਸ਼ ਤੇਰਾ ਹੋਵੇ। ਆਤਮ ਵਿਸ਼ਵਾਸ ਵਾਲਾ ਜੀਵ ਚਾਹੇ ਕਿੰਨਾ ਵੀ ਸਧਾਰਨ ਹੋਵੇ, ਸਭ ਦਾ ਧਿਆਨ ਆਪਣੀ ਵੱਲ ਖਿੱਚਦਾ ਹੈ। ਨੰਬਰ ਚਾਰ, ਅੰਦਰੋਂ ਬੱਚਾ ਰਹਿ। ਹਰ ਕਿਸੇ ਦੇ ਅੰਦਰ ਇੱਕ ਬੱਚਾ ਹੁੰਦਾ ਹੈ ਜੋ ਖੁਸ਼ੀ ਅਤੇ ਖੇਡ ਚਾਹੁੰਦਾ ਹੈ। ਉਸ ਮਾਸੂਮੀਅਤ ਨੂੰ ਨਾ ਗਵਾ। ਜੇਕਰ ਤੂੰ ਦੂਸਰਿਆਂ ਨੂੰ ਹਸਾਵੇਂਗਾ ਅਤੇ ਉਹਨਾਂ ਦਾ ਮਨ ਹਲਕਾ ਕਰੇਂਗਾ, ਤਾਂ ਉਹ ਹਮੇਸ਼ਾ ਤੈਨੂੰ ਯਾਦ ਰੱਖਣਗੇ।
ਨੰਬਰ ਪੰਜ, ਪੁਰਾਣੇ ਮਿੱਤਰ ਜਿਹਾ ਵਿਵਹਾਰ। ਜਦੋਂ ਵੀ ਕਿਸੇ ਨਵੇਂ ਜੀਵ ਨਾਲ ਮਿਲੇ ਤਾਂ ਇਸ ਤਰ੍ਹਾਂ ਮਿਲ ਜਿਵੇਂ ਉਹ ਤੇਰਾ ਕੋਈ ਪੁਰਾਣਾ ਦੋਸਤ ਹੋਵੇ। ਇਸ ਨਾਲ ਸਾਹਮਣੇ ਵਾਲਾ ਸਹਿਜ ਮਹਿਸੂਸ ਕਰੇਗਾ ਅਤੇ ਤੇਰੇ ਕਰੀਬ ਆ ਜਾਵੇਗਾ। ਆਪਣਾਪਨ ਹੀ ਸਭ ਤੋਂ ਵੱਡਾ ਆਕਰਸ਼ਣ ਹੈ। ਨੰਬਰ ਛੇ, ਵਿਸ਼ਵਾਸਯੋਗਤਾ। ਦੁਨੀਆ ਦਾ ਸਭ ਤੋਂ ਵੱਡਾ ਧਨ ਵਿਸ਼ਵਾਸ ਹੈ। ਜੇਕਰ ਤੂੰ ਝੂਠੇ ਹਾਵ ਭਾਵ ਦਿਖਾਵੇਂਗਾ ਤਾਂ ਕੋਈ ਤੇਰੇ ਤੇ ਭਰੋਸਾ ਨਹੀਂ ਕਰੇਗਾ। ਸੱਚਾਈ ਅਤੇ ਇਮਾਨਦਾਰੀ ਤੈਨੂੰ ਸਭ ਦੇ ਦਿਲ ਵਿੱਚ ਜਗ੍ਹਾ ਦਿਵਾਉਂਦੀ ਹੈ। ਭਰੋਸੇਮੰਦ ਜੀਵ ਕਦੇ ਇਕੱਲਾ ਨਹੀਂ ਰਹਿੰਦਾ। ਨੰਬਰ ਸੱਤ, ਦੂਸਰਿਆਂ ਦੀ ਭਾਸ਼ਾ ਸਮਝਣਾ। ਕੇਵਲ ਬੋਲਣਾ ਹੀ ਕਾਫੀ ਨਹੀਂ ਹੈ, ਸੁਣਨਾ ਵੀ ਬਹੁਤ ਜ਼ਰੂਰੀ ਹੈ। ਜਦੋਂ ਕੋਈ ਤੇਰੀ ਗੱਲ ਸੁਣ ਰਿਹਾ ਹੋਵੇ ਤਾਂ ਦੇਖ ਕਿ ਉਹ ਖੁਸ਼ ਹੈ ਜਾਂ ਨਹੀਂ। ਜੇਕਰ ਉਸ ਨੂੰ ਚੰਗਾ ਨਾ ਲੱਗੇ ਤਾਂ ਤੁਰੰਤ ਵਿਸ਼ਾ ਬਦਲ ਦੇ। ਸਾਹਮਣੇ ਵਾਲੇ ਦੀਆਂ ਭਾਵਨਾਵਾਂ ਨੂੰ ਸਮਝਣਾ ਹੀ ਸਭ ਤੋਂ ਵੱਡੀ ਸਮਝਦਾਰੀ ਹੈ। ਨੰਬਰ ਅੱਠ, ਮਾਨਸਿਕ ਤਿਆਰੀ। ਜਦੋਂ ਵੀ ਸਭਾ ਵਿੱਚ ਜਾਣਾ ਹੋਵੇ ਜਾਂ ਕਿਸੇ ਨਾਲ ਗੱਲ ਕਰਨੀ ਹੋਵੇ ਤਾਂ ਪਹਿਲਾਂ ਮਨ ਵਿੱਚ ਸੋਚ ਲੈ ਕਿ ਤੂੰ ਆਤਮ ਵਿਸ਼ਵਾਸ ਨਾਲ ਖੜ੍ਹਾ ਹੈ। ਮਨ ਦੀ ਤਿਆਰੀ ਸਰੀਰ ਦੀ ਤਿਆਰੀ ਤੋਂ ਪਹਿਲਾਂ ਹੁੰਦੀ ਹੈ। ਜੇਕਰ ਮਨ ਮਜ਼ਬੂਤ ਹੈ ਤਾਂ ਕੰਮ ਵੀ ਆਸਾਨੀ ਨਾਲ ਹੋਵੇਗਾ। ਨੰਬਰ ਨੌ, ਬੋਲਣ ਦਾ ਅੰਦਾਜ਼। ਯਾਦ ਰੱਖ, ਲੋਕ ਘੱਟ ਧਿਆਨ ਰੱਖਦੇ ਹਨ ਕਿ ਤੂੰ ਕੀ ਕਿਹਾ, ਪਰ ਉਹ ਇਹ ਜ਼ਰੂਰ ਯਾਦ ਰੱਖਦੇ ਹਨ ਕਿ ਤੂੰ ਕਿਵੇਂ ਕਿਹਾ। ਇਸ ਲਈ ਹਮੇਸ਼ਾ ਜੋਸ਼ ਅਤੇ ਆਤਮ ਵਿਸ਼ਵਾਸ ਨਾਲ ਬੋਲ। ਮਿੱਠੇ ਅਤੇ ਸਰਲ ਸ਼ਬਦਾਂ ਵਿੱਚ ਕਹੀ ਗਈ ਗੱਲ ਦਿਲ ਤੱਕ ਪਹੁੰਚਦੀ ਹੈ। ਲੋਮੜੀ ਨੇ ਅੰਤ ਵਿੱਚ ਸਮਝਾਇਆ, ਦੋਸਤ, ਜੇਕਰ ਤੂੰ ਇਹਨਾਂ ਨੌ ਲੱਛਣਾਂ ਨੂੰ ਆਪਣੇ ਜੀਵਨ ਵਿੱਚ ਉਤਾਰ ਲਵੇਂਗਾ ਤਾਂ ਦੇਖਣਾ, ਤੇਰੀ ਕਾਂ-ਕਾਂ ਵੀ ਸਭ ਨੂੰ ਪਿਆਰੀ ਲੱਗਣ ਲੱਗੇਗੀ। ਲੋਕ ਤੈਨੂੰ ਕੇਵਲ ਕਾਂ ਨਹੀਂ, ਬਲਕਿ ਖਾਸ ਕਾਂ ਕਹਿਣਗੇ। ਦੋਸਤੋ, ਕਾਂ ਇਹ ਸੁਣ ਕੇ ਬਹੁਤ ਖੁਸ਼ ਹੁੰਦਾ ਹੈ। ਉਸਨੇ ਮਨ ਹੀ ਮਨ ਠਾਣ ਲਿਆ ਕਿ ਹੁਣ ਤੋਂ ਉਹ ਇਹਨਾਂ ਗੱਲਾਂ ਨੂੰ ਅਪਣਾ ਕੇ ਜੰਗਲ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਵੇਗਾ। ਕਾਂ ਦਰਖਤ ਦੀ ਟਾਹਣੀ ਤੇ ਚੁੱਪਚਾਪ ਬੈਠਾ ਲੋਮੜੀ ਦੀ ਹਰ ਗੱਲ ਧਿਆਨ ਨਾਲ ਸੁਣਦਾ ਰਿਹਾ। ਜਿਵੇਂ-ਜਿਵੇਂ ਲੋਮੜੀ ਨੂੰ ਲੱਛਣ ਸਮਝਾਉਂਦੀ ਗਈ, ਉਵੇਂ-ਉਵੇਂ ਉਹ ਦਿਲ ਦਾ ਬੋਝ ਹਲਕਾ ਹੁੰਦਾ ਗਿਆ। ਉਸ ਦੀਆਂ ਅੱਖਾਂ ਵਿੱਚ ਹੁਣ ਉਦਾਸੀ ਨਹੀਂ ਸੀ, ਬਲਕਿ ਇੱਕ ਨਵੇਂ ਵਿਸ਼ਵਾਸ ਦੀ ਚਮਕ ਸੀ। ਕਾਂ ਨੇ ਖੁਸ਼ੀ ਨਾਲ ਕਿਹਾ, ਭੈਣ ਲੋਮੜੀ, ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਨੂੰ ਲੱਗਦਾ ਸੀ ਕਿ ਮੈਂ ਸਧਾਰਨ ਹਾਂ ਅਤੇ ਮੈਨੂੰ ਕੋਈ ਮਾਨ ਸਨਮਾਨ ਨਹੀਂ ਦੇਵੇਗਾ।
ਪਰ ਹੁਣ ਮੈਂ ਸਮਝ ਗਿਆ ਹਾਂ ਕਿ ਜੇਕਰ ਮੈਂ ਆਪਣੇ ਅੰਦਰ ਇਹਨਾਂ ਗੁਣਾਂ ਨੂੰ ਅਪਣਾਵਾਂ, ਤਾਂ ਮੈਂ ਵੀ ਖਾਸ ਬਣ ਸਕਦਾ ਹਾਂ। ਹੁਣ ਮੈਂ ਮੁਸਕਾਨ ਦੇਣਾ ਸਿੱਖਾਂਗਾ, ਦੂਸਰਿਆਂ ਨਾਲ ਅੱਖਾਂ ਮਿਲਾ ਕੇ ਗੱਲ ਕਰਾਂਗਾ, ਆਤਮ ਵਿਸ਼ਵਾਸ ਨਾਲ ਉੱਡਾਂਗਾ ਤੇ ਮਿੱਠੇ ਬੋਲ ਬੋਲਾਂਗਾ। ਹੁਣ ਮੈਂ ਬਦਲਾਂਗਾ ਅਤੇ ਇੱਕ ਦਿਨ ਪੂਰਾ ਜੰਗਲ ਮੈਨੂੰ ਸਨਮਾਨ ਨਾਲ ਦੇਖੇਗਾ। ਲੋਮੜੀ ਨੇ ਉਸ ਦੀ ਗੱਲ ਸੁਣ ਕੇ ਸੰਤੋਸ਼ ਦੀ ਮੁਸਕਾਨ ਦਿੱਤੀ ਅਤੇ ਕਿਹਾ, "ਦੋਸਤ, ਇਹੀ ਸੱਚੀ ਸਮਝਦਾਰੀ ਹੈ। ਹਰ ਜੀਵ ਚਾਹੁੰਦਾ ਹੈ ਕਿ ਲੋਕ ਉਸ ਨੂੰ ਪਹਿਚਾਨਣ, ਪਰ ਅਸਲੀ ਪਹਿਚਾਣ ਉਹੀ ਬਣਾਉਂਦਾ ਹੈ ਜੋ ਦੂਸਰਿਆਂ ਦੇ ਦਿਲ ਵਿੱਚ ਜਗ੍ਹਾ ਬਣਾ ਲਵੇ। ਤਾਕਤ ਨਾਲ ਡਰ ਤਾਂ ਪੈਦਾ ਕੀਤਾ ਜਾ ਸਕਦਾ ਹੈ, ਪਰ ਸਨਮਾਨ ਕੇਵਲ ਚੰਗੇ ਵਿਵਹਾਰ ਅਤੇ ਵਿਸ਼ਵਾਸ ਨਾਲ ਮਿਲਦਾ ਹੈ। ਜੇਕਰ ਤੂੰ ਇਹਨਾਂ ਗੱਲਾਂ ਨੂੰ ਜੀਵਨ ਵਿੱਚ ਉਤਾਰ ਲਵੇਂਗਾ, ਤਾਂ ਦੇਖਣਾ, ਤੇਰੀ ਕਾਂ-ਕਾਂ ਵੀ ਸਭ ਨੂੰ ਮਿੱਠੀ ਲੱਗੇਗੀ।" ਕਾਂ ਨੇ ਉਤਸ਼ਾਹ ਨਾਲ ਪੰਖ ਫੈਲਾਏ। ਉਸ ਦਾ ਮਨ ਪਹਿਲਾਂ ਤੋਂ ਕਿਤੇ ਹਲਕਾ ਹੋ ਗਿਆ ਸੀ। ਉਸਨੇ ਮਨ ਹੀ ਮਨ ਸੋਚਿਆ, "ਹੁਣ ਮੈਂ ਆਪਣੀ ਜ਼ਿੰਦਗੀ ਬਦਲ ਦਿਆਂਗਾ। ਮੈਂ ਹਰ ਕਿਸੇ ਨਾਲ ਚੰਗੀ ਤਰ੍ਹਾਂ ਨਾਲ ਮਿਲਾਂਗਾ, ਚੰਗੀ ਜਿਹੀ ਮਿੱਠੀ ਜਿਹੀ ਮੁਸਕਾਨ ਦਿਆਂਗਾ ਤੇ ਆਤਮ ਵਿਸ਼ਵਾਸ ਨਾਲ ਰੋਜ਼ ਜੀਵਾਂਗਾ। ਹੁਣ ਮੈਨੂੰ ਕੋਈ ਭੀੜ ਵਿੱਚ ਗੁਆਚਿਆ ਹੋਇਆ ਨਹੀਂ ਕਹੇਗਾ।" ਉਸ ਦਿਨ ਤੋਂ ਕਾਂ ਨੇ ਤੈਅ ਕਰ ਲਿਆ ਕਿ ਉਹ ਲੋਮੜੀ ਦੀ ਸੀਖ ਨੂੰ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਪਣਾਵੇਗਾ। ਉਸ ਨੂੰ ਪਤਾ ਸੀ ਕਿ ਬਦਲਾਅ ਤੁਰੰਤ ਨਹੀਂ ਆਵੇਗਾ, ਪਰ ਜਿਵੇਂ-ਜਿਵੇਂ ਹੌਲੀ-ਹੌਲੀ ਬੀਜ ਤੋਂ ਪੈਦਾ ਪੌਦਾ ਅਤੇ ਪੌਦੇ ਤੋਂ ਵੱਡਾ ਦਰੱਖਤ ਬਣਦਾ ਹੈ, ਉਵੇਂ ਹੀ ਉਸ ਦਾ ਵਿਅਕਤੀਤਵ ਵੀ ਹੌਲੀ-ਹੌਲੀ ਮਜ਼ਬੂਤ ਹੋਵੇਗਾ। ਲੋਮੜੀ ਨੇ ਜਾਂਦੇ ਹੋਏ ਆਖਰੀ ਵਾਰ ਕਿਹਾ, "ਯਾਦ ਰੱਖਣਾ ਦੋਸਤ, ਤੇਰੀ ਅਸਲੀ ਤਾਕਤ ਤੇਰੇ ਰੰਗ ਜਾਂ ਆਵਾਜ਼ ਵਿੱਚ ਨਹੀਂ ਹੈ, ਬਲਕਿ ਤੇਰੇ ਵਿਵਹਾਰ ਅਤੇ ਪਹਿਚਾਣ ਵਿੱਚ ਹੈ। ਅਤੇ ਪਹਿਚਾਣ ਉਹੀ ਬਣਦੀ ਹੈ ਜੋ ਦਿਲ ਨਾਲ ਬਣਾਈ ਜਾਂਦੀ ਹੈ।" ਕਾਂ ਨੇ ਸਿਰ ਹਿਲਾ ਕੇ ਹਾਮੀ ਭਰੀ ਅਤੇ ਖੁਸ਼ੀ-ਖੁਸ਼ੀ ਕਾਂ-ਕਾਂ ਕਰਦੇ ਹੋਏ ਉੱਡ ਚੱਲਿਆ। ਹੁਣ ਉਸ ਦੀ ਆਵਾਜ਼ ਵਿੱਚ ਸ਼ਿਕਾਇਤ ਨਹੀਂ ਸੀ, ਬਲਕਿ ਆਤਮ ਵਿਸ਼ਵਾਸ ਅਤੇ ਮਨ ਵਿੱਚ ਪ੍ਰਸੰਨਤਾ ਸੀ। ਲੋਮੜੀ ਦੀਆਂ ਗੱਲਾਂ ਨੇ ਕਾਂ ਦਾ ਮਨ ਪੂਰੀ ਤਰ੍ਹਾਂ ਬਦਲ ਦਿੱਤਾ। ਜਿਸ ਕਾਂ ਦੀਆਂ ਅੱਖਾਂ ਵਿੱਚ ਪਹਿਲਾਂ ਨਿਰਾਸ਼ਾ ਤੇ ਉਦਾਸੀ ਛਾਈ ਰਹਿੰਦੀ ਸੀ, ਹੁਣ ਉਸ ਵਿੱਚ ਆਤਮ ਵਿਸ਼ਵਾਸ ਦੀ ਚਮਕ ਸੀ। ਉਸ ਦਿਨ ਤੋਂ ਕਾਂ ਨੇ ਠਾਣ ਲਿਆ ਕਿ ਉਹ ਹੌਲੀ-ਹੌਲੀ ਆਪਣੀਆਂ ਆਦਤਾਂ ਬਦਲੇਗਾ। ਹੁਣ ਜਦੋਂ ਉਹ ਉੱਡ ਕੇ ਕਿਸੇ ਸਭਾ ਵਿੱਚ ਪਹੁੰਚਦਾ ਸੀ, ਤਾਂ ਉਸ ਦੀ ਚੁੰਝ 'ਤੇ ਹਲਕੀ ਜਿਹੀ ਮੁਸਕਾਨ ਹੁੰਦੀ ਸੀ। ਉਸ ਦੀਆਂ ਅੱਖਾਂ ਵਿੱਚ ਸੱਚਾਈ ਅਤੇ ਆਪਣਾਪਨ ਝਲਕਦਾ ਸੀ। ਬੈਠਣ ਅਤੇ ਉੱਡਣ ਵਿੱਚ ਆਤਮ ਵਿਸ਼ਵਾਸ ਸਾਫ਼ ਦਿਖਾਈ ਦਿੰਦਾ ਸੀ। ਉਹ ਹੁਣ ਹਰ ਜੀਵ ਨਾਲ ਇਸ ਤਰ੍ਹਾਂ ਮਿਲਦਾ ਸੀ ਜਿਵੇਂ ਉਸ ਦਾ ਪੁਰਾਣਾ ਮਿੱਤਰ ਹੋਵੇ।
ਹੌਲੀ-ਹੌਲੀ ਪੂਰੇ ਜੰਗਲ ਦੇ ਜੀਵ ਉਸ ਨੂੰ ਅਲੱਗ ਨਜ਼ਰ ਨਾਲ ਦੇਖਣ ਲੱਗੇ। ਪਹਿਲਾਂ ਜੋ ਕਹਿੰਦੇ ਸਨ, "ਇਹ ਤਾਂ ਬਸ ਸ਼ੋਰ ਕਰਨ ਵਾਲਾ ਕਾਂ ਹੈ," ਹੁਣ ਉਹੀ ਕਹਿੰਦੇ ਸਨ, "ਦੇਖੋ, ਇਹ ਉਹੀ ਕਾਂ ਹੈ ਜੋ ਸਭ ਤੋਂ ਅਲੱਗ ਅਤੇ ਸਭ ਤੋਂ ਖਾਸ ਹੈ।" ਕਾਂ ਨੇ ਇਹ ਸਮਝ ਲਿਆ ਸੀ ਕਿ ਅਸਲੀ ਤਾਕਤ ਰੂਪ, ਰੰਗ ਜਾਂ ਉੱਚੀ ਆਵਾਜ਼ ਵਿੱਚ ਨਹੀਂ ਹੈ, ਬਲਕਿ ਸੁਭਾਅ ਅਤੇ ਵਿਵਹਾਰ ਵਿੱਚ ਹੈ। ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੋ ਮੁਸਕਾਨ ਦੂਸਰਿਆਂ ਨੂੰ ਖੁਸ਼ੀ ਦਿੰਦੀ ਹੈ, ਉਹੀ ਅਸਲੀ ਪਹਿਚਾਣ ਬਣਾਉਂਦੀ ਹੈ। ਅੱਖਾਂ ਵਿੱਚ ਸੱਚਾਈ ਅਤੇ ਬੋਲਚਾਲ ਵਿੱਚ ਮਿਠਾਸ ਨਾਲ ਸਭ ਤੋਂ ਕਠੋਰ ਦਿਲ ਵੀ ਪਿਘਲ ਜਾਂਦੇ ਹਨ। ਆਤਮ ਵਿਸ਼ਵਾਸ ਬਿਨਾਂ ਕੁਝ ਕਹੇ ਹੀ ਦੂਸਰਿਆਂ ਨੂੰ ਆਕਰਸ਼ਿਤ ਕਰ ਲੈਂਦਾ ਹੈ ਅਤੇ ਸਭ ਤੋਂ ਜ਼ਰੂਰੀ, ਜੋ ਦਿਲ ਜਿੱਤ ਲੈਂਦਾ ਹੈ, ਉਹੀ ਲੰਬੇ ਸਮੇਂ ਤੱਕ ਯਾਦ ਰੱਖਿਆ ਜਾਂਦਾ ਹੈ। ਕਹਿੰਦੇ ਹਨ, ਰੂਪ ਨਾਲ ਨਹੀਂ, ਗੁਣ ਨਾਲ ਪਹਿਚਾਣ ਬਣਦੀ ਹੈ ਅਤੇ ਗੁਣ ਉਹੀ ਹੈ ਜੋ ਦੂਸਰਿਆਂ ਨੂੰ ਸੁੱਖ ਪਹੁੰਚਾਵੇ। ਦੋਸਤੋ, ਇਸ ਜੰਗਲ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਨੂੰ ਭੀੜ ਵਿੱਚ ਅਲੱਗ ਦਿਖਣ ਲਈ ਦਿਖਾਵੇ ਜਾਂ ਉੱਚੀ ਆਵਾਜ਼ ਦੀ ਜ਼ਰੂਰਤ ਨਹੀਂ ਹੈ। ਅਸਲੀ ਪਹਿਚਾਣ ਬਣਾਉਣ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਸੁਭਾਅ ਨੂੰ ਸੁਧਾਰੀਏ, ਆਪਣੇ ਅੰਦਰ ਆਤਮ ਵਿਸ਼ਵਾਸ ਜਗਾਈਏ ਅਤੇ ਦੂਸਰਿਆਂ ਦੇ ਦਿਲ ਵਿੱਚ ਜਗ੍ਹਾ ਬਣਾਈਏ। ਜਿਸ ਦਿਨ ਅਸੀਂ ਅਜਿਹਾ ਕਰਨ ਲੱਗਾਂਗੇ, ਲੋਕ ਸਾਨੂੰ ਕੇਵਲ ਨਾਮ ਨਾਲ ਨਹੀਂ, ਬਲਕਿ ਸਨਮਾਨ ਅਤੇ ਪ੍ਰੇਮ ਨਾਲ ਯਾਦ ਕਰਨਗੇ। ਕਹਿੰਦੇ ਹਨ, ਤਾਕਤ ਨਾਲ ਡਰ ਤਾਂ ਪੈਦਾ ਕੀਤਾ ਜਾ ਸਕਦਾ ਹੈ, ਪਰ ਸਨਮਾਨ ਅਤੇ ਪਹਿਚਾਣ ਕੇਵਲ ਚੰਗੇ ਸੁਭਾਅ ਨਾਲ ਹੀ ਮਿਲਦੀ ਹੈ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਵੀਡੀਓ ਜ਼ਰੂਰ ਤੁਹਾਡੇ ਸਮਝ ਵਿੱਚ ਆਈ ਹੋਵੇਗੀ। ਤਾਂ ਚਲੋ, ਆਪਣੀ ਕੀਮਤੀ ਰਾਏ ਕਮੈਂਟ ਵਿੱਚ ਭੇਜੋ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਮੁਸਕਰਾਉਂਦੇ ਰਹਿਣਾ। ਧੰਨਵਾਦ।